ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਸੁਖਵਿੰਦਰ ਕੌਰ ਛਾਬੜਾ। ਤੁਸੀਂ ਘਰੇ ਬੈਠੀਆਂ ਆਨੰਦ ਮਾਣੋ, ਸ਼ਬਦ ਵੀ ਹੈ ਤੇ ਗੀਤ ਵੀ ਹੈ ਇਹ ਮੇਰੀਆਂ ਭੈਣਾਂ। ਆਇਆ ਬਚਪਨ ਜਿੰਦੇ ਨੀ ਤੈਨੂੰ ਖੇਡ ਨਾਲ ਪਿਆਰ। ਆਇਆ ਬਚਪਨ ਜਿੰਦੇ ਨੀ ਤੈਨੂੰ ਖੇਡ ਨਾਲ ਪਿਆਰ। ਆਈ ਜਵਾਨੀ ਜਿੰਦੇ ਨੀ ਤੈਨੂੰ ਚੜ੍ਹਿਆ ਹੰਕਾਰ। ਆਈ ਨੀ ਜਿੰਦੇ ਨੀ ਤੈਨੂੰ ਚੜ੍ਹਿਆ ਹੰਕਾਰ। ਆਇਆ ਬੁਢੇਪਾ ਜਿੰਦੇ ਨੀ ਤੈਨੂੰ ਦਿੱਤੀ ਹੱਡਾਂ ਨੇ ਹਾਰ। ਆਇਆ ਬੁਢੇਪਾ ਜਿੰਦੇ ਨੀ ਦਿੱਤੀ ਹੱਡਾਂ ਨੇ ਹਾਰ। ਧੀਆਂ ਪੁੱਤ ਜਿੰਦੇ ਨੀ ਇਹ ਵੀ ਮਤਲਬ ਦੇ ਯਾਰ। ਧੀਆਂ ਪੁੱਤ ਜਿੰਦੇ ਨੀ ਇਹ ਵੀ ਮਤਲਬ ਦੇ ਯਾਰ। ਚੱਕਿਆ ਮੰਜਾ ਜਿੰਦੇ ਨੀ ਤੈਨੂੰ ਮਾਰਿਆ ਸੜਕੋਂ ਹੈ ਪਾਰ। ਚੱਕਿਆ ਮੰਜਾ ਜਿੰਦੇ ਨੀ ਤੈਨੂੰ ਸੜਕੋਂ ਹੈ ਪਾਰ। ਨਾਮ ਨਾ ਜਪਿਆ ਜਿੰਦੇ ਨੀ ਹੁੰਨੀ ਐ ਹੁਣ ਹੈਰਾਨ। ਨਾਮ ਨਾ ਜਪਿਆ ਜਿੰਦੇ ਨੀ ਹੁਣ ਹੁੰਨੀ ਹੈਰਾਨ।